ਉਰੇ ਆ। ਇਹ ਕਹਿੰਦਾ ਮੈਂ ਨਹੀਂ ਆਉਣਾ। ਹਾਂ ਵੀ, ਇਹ ਸਤਿ ਸ੍ਰੀ ਅਕਾਲ ਆਉਂਦਾ। ਉਹ ਰੇੜਾ ਆ ਗਿਆ ਆਪਣਾ ਤੇ ਪੱਠੇ ਪੁੱਠੇ ਵੱਢਣ ਦੀ ਤਿਆਰੀ ਆ। ਤੇ ਲਓ ਵੀ ਮਿੱਤਰੋ, ਕਹਿੰਦੇ ਪੱਠੇ ਪੁੱਠੇ ਵੱਢ ਕੇ ਰੈਡੀ ਆ, ਪਰ ਰੇੜਾ ਰੂੜਾ ਕਰ ਲਿਆ ਖਾਲੀ। ਤੇ ਹੁਣ ਕਹਿੰਦੇ ਵੀ ਪੱਠੇ ਪੁੱਠੇ ਲੱਦ ਕੇ ਤੇ ਘਰ ਨੂੰ ਚੱਲੀਏ। ਤੇ ਪੱਠਿਆਂ ਵਾਲੀ ਰੇੜੀ ਭਰ ਲਈ ਆਪਾਂ ਤੇ ਹੁਣ ਤਿਆਰੀ ਆ ਘਰੇ ਜਾਣ ਦੀ। ਤਾਂ ਮਿਲਦੇ ਆ ਪਤਾ ਨੂੰ ਘਰੇ ਜਾ ਕੇ। ਆ ਜਾਓ ਵੀ। ਲਓ ਵੀ ਮਿੱਤਰੋ, ਕਹਿੰਦੇ ਤਿਆਰ ਸ਼ਿਆਰ ਹੋ ਗਏ ਮੁੰਡੇ ਪਲਟੀਨੇ ਤੇ ਜਹਾਜ਼ ਤੇ। ਕਹਿੰਦੇ ਉੱਧਰ ਵੇਖੋ ਆ ਗਈ ਤਿਆਰ ਸ਼ਿਆਰ ਹੋ ਗਏ, ਹੌਲੀ ਆਖਦੇ ਨੂੰ ਆਟੋ ਪਾਇਲਟ ਤੇ ਲਾ ਦਿੰਦੇ ਆ ਝੱਟ ਕੁ। ਤਿਆਰ ਸ਼ਿਆਰ ਹੋ ਗਏ, ਅਸੀਂ ਚੱਲੇ ਸੀ ਕਾਲਜ ਅੱਜ। ਤੇ ਤੁਹਾਨੂੰ ਪਤਾ ਤਾਂ ਵੈਸੇ ਹੋਣਾ ਨਹੀਂ, ਅਸੀਂ ਤੁਹਾਨੂੰ ਦੱਸ ਹੀ ਦਈਏ ਵੀ ਯਾਰ ਕਿ ਕਾਲਜ ਵੀ ਲੱਗ ਚੁੱਕੇ ਆ। ਤੇ ਨਾਲ ਸਾਡੇ ਸੁਖਪ੍ਰੀਤ ਸਿੰਘ ਵੀ ਆ, ਤੁਹਾਨੂੰ ਦਿਖਾਉਂਦੇ ਸ਼ਕਲਾਂ ਉਹਨਾਂ ਦੀਆਂ। ਆ ਤੁਸੀਂ ਵੇਖ ਸਕਦੇ ਹੋ ਸੁਖਪ੍ਰੀਤ ਭਾਜੀ ਆ ਸਾਡੇ ਨਾਲ ਨੇ। ਤੇ ਚੈੱਕ ਕਰੋ ਤੁਸੀਂ। ਸੁੱਖੂ ਭਾਜੀ, ਕਿਵੇਂ ਤੁਹਾਡਾ ਰਿਵਿਊ ਕਿਵੇਂ?
ਵਧੀਆ ਬਾਈ ਜੀ, ਵਧੀਆ।
ਅੱਜ ਕਾਲਜ ਦਾ ਕਿੰਨਵਾਂ ਦਿਨ ਤੁਹਾਡਾ?
ਅੱਜ ਹੈਗਾ ਜੀ ਸੱਤਵਾਂ।
ਲੈ ਵੀ ਮਿੱਤਰੋ, ਸੱਤਵਾਂ ਦਿਨ ਅੱਜ ਬਾਈ ਦੇ ਕਾਲਜ ਦਾ। ਤੇ ਮਿਲਦੇ ਹਾਂ ਕਾਲਜ ਜਾ ਕੇ, ਆਜੋ। ਚੱਕੋ ਜਹਾਜ਼ ਸਾਡਾ ਆ ਰਿਹਾ।
ਹਾਂ।
ਕਹਿੰਦੇ ਕਰਦੇ ਕਰਾਉਂਦੇ ਕਾਲਜ ਪਹੁੰਚ ਚੁੱਕੇ ਆ। ਆ ਸੁੱਖੂ ਭਾਜੀ ਨੂੰ ਵੇਖ ਸਕਦੇ ਹੋ ਤੁਸੀਂ। ਅੱਗੇ ਪਤਾ ਨਹੀਂ ਸਾਫ ਦਿੰਦਾ ਸੀ ਕਿ ਨਹੀਂ। ਆਹ ਬੱਲੇ ਧੁੱਪੇ ਖੜਾਇਆ ਯਾਰ, ਜਦੋਂ ਲੈਣਾ ਧੁੱਪੇ ਖੜਾਦਾ ਵਿਚਾਰੇ ਨੂੰ। ਮੇਰੇ ਕੋਲ ਹੁੰਦਾ ਛਾਵੇਂ ਖੜਨਾ ਜਾਂ ਲਾਏ ਪਏ ਨਾ ਛਾਵੇਂ ਸਾਰੇ। ਹਾਂ, ਤੁਸੀਂ ਸਾਡਾ ਕਾਲਜ ਚੈੱਕ ਕਰੋ, ਹਾਲੇ ਤਾਂ ਕੁਛ ਵੀ ਨਹੀਂ, ਖਾਲੀ ਹੋਈ ਆ। ਅੰਦਰ ਜਾ ਕੇ ਰੌਣਕ ਮਿਲੂ ਤੁਹਾਨੂੰ, ਚੈੱਕ ਕਰਿਓ ਤੁਸੀਂ, ਸਾਰਾ ਬਾਹਰ ਖਾਲੀ, ਕੋਈ ਨਹੀਂ। ਉਹ ਸਾਹਮਣੇ ਕੰਟੀਨ ਆ ਗਈ। ਆਜੋ ਫਿਰ ਮਿਲਦੇ ਆ। ਮਿੱਤਰੋ, ਕਹਿੰਦੇ ਕਰਦੇ ਕਰਾਉਂਦੇ ਅਸੀਂ ਨਾ ਕਾਲਜ ਤੋਂ ਬਾਹਰ ਆ ਗਏ। ਉਹ ਸਾਨੂੰ ਇੱਕ ਕੰਮ ਪੈ ਗਿਆ ਸੀ, ਸ਼ੋਰ ਨੂੰ ਲੈ ਕੇ ਆਉਣਾ ਇੱਕ ਬੰਦੇ ਸਾਡੇ ਨੂੰ। ਰੇਸ ਕਰ ਮਾੜੀ ਜੀ ਮੋਟਰਸਾਈਕਲ ਦੀ, ਤੈਨੂੰ ਪਾਏਗਾ ਤਾਂ ਪਿਛਲਾ ਬੰਦਾ ਕਾਹਦੇ ਲਈ ਲਿਆਉਣਾ ਮੈਂ? ਇਸੇ ਕੰਮ ਲਈ ਲਿਆਉਣਾ। ਮੋਟਰਸਾਈਕਲ ਵੀ ਉਹਦੇ ਵਾਲਾ ਵਾ। ਤੇ ਮਾੜਾ ਜਿਹਾ ਆਪਾਂ ਬੰਦੇ ਨੂੰ ਬੱਸ ਅੱਡੇ ਤੋਂ ਬਾਹਰ ਲਿਆਈਏ, ਫੇਰ ਆਉਨੇ ਕਲਾਸ ਲਾਉਣ। ਹਾਲੇ ਆਪਣੇ ਕਲਾਸ 'ਚ ਅੱਧਾ ਘੰਟਾ ਪਿਆ, ਟਾਈਮ ਪਿਆ ਹਾਲੇ। ਲੈ ਵੀ ਮਿੱਤਰਾ, ਕਹਿੰਦੇ ਸਨੇਹ ਭਾਜੀ ਆ ਚੁੱਕਿਆ। ਸਨੇਹ ਦੀ ਸ਼ਕਲ ਦਿਖਾ ਮਾੜੀ ਜੀ ਬੰਦਿਆਂ ਸਾਡਿਆਂ ਨੂੰ।
ਨਾ ਨਾ, ਉਹ ਨਹੀਂ ਵਿਖਾਈ।
ਸਾਲਿਆ ਸਨੇਹ ਦਿਖਾ ਤੂੰ ਸਾਨੂੰ।
ਤੇ
ਸਨੇਹ ਆਪ ਖੜਾ ਕਰ ਤੂੰ ਬੰਦਿਆਂ ਵੱਲ। ਲੈ ਗਏ ਆਪਣੇ ਬੰਦੇ ਆਪਣੇ।
ਪਹੁੰਚ ਕਾਲਜ।
ਲੋ ਵੀ ਕਹਿੰਦੇ ਕਾਲਜ ਪਹੁੰਚ ਕੇ ਮਿਲਦੇ ਹੁਣ ਅਸੀਂ ਤੁਹਾਨੂੰ। ਆ ਲਾਤਾ ਜਹਾਜ਼ ਨੂੰ ਅੱਡੇ ਤੇ। ਆਹ ਆ ਗਿਆ।
ਪੰਜਾਬ 'ਚ ਇਕੱਲਾ ਕਾਲਜ ਆ ਬਿਜਲੀ ਘਰ ਦੇ ਕੋਲ।
ਵਾਕਈ ਜ਼ਿੰਦਗੀ ਦਾ ਪਹਿਲਾ ਕਾਲਜ, ਸਾਲਾ ਕਰੰਟ ਲੱਗਣਾ ਵੀ ਸੌਖਾ।
ਟਕ ਟਕ ਕਰਦਾ ਓਏ ਇਹ ਵੀ। ਹੂੰ ਟਕ ਟਕ ਕਰਦਾ। ਅੱਜ ਰੌਣਕ ਜੀ ਹੈ ਨਹੀਂ ਯਾਰ ਕਾਲਜ, ਕੋਈ ਮੁੰਡਾ ਮੁੰਡਾ ਕੋਹ ਨਹੀਂ ਦਿੰਦੇ ਪਏ। ਚੱਲ ਆ ਜਾ ਬੱਸ। ਹੁਣ ਆ ਗਿਆ, ਕਹਿੰਦੇ ਸਾਡੇ ਮੇਨ ਮੋਹਦਵਾਰ ਬੰਦੇ ਆ ਗਏ। ਭਾਜੀ ਵੈਰੀ ਹੱਥ ਨਹੀਂ ਲਾਈਦੇ ਹੁੰਦੇ।
ਕਿਵੇਂ?
ਭਾਜੀ ਕੀ ਹਾਲ ਆ?
ਆ ਬਾਈ ਜੀ ਨੂੰ ਪਹਿਲਾਂ ਸਨਮਾਨ ਤੇ ਜਾ, ਚੱਲ ਜਾ ਭਰਾਵਾ, ਤੈਨੂੰ ਕੁੜੀਆਂ ਡੀਕਦੀਆਂ ਪਈਆਂ।
ਕਿੱਦਾਂ ਭਰਾ, ਕੀ ਹਾਲ ਆ? ਆ ਸਾਡੇ ਮਾਨ ਸਾਹਿਬ ਆ ਗਏ। ਮਾਨ ਸਾਹਿਬ ਤੁਸੀਂ ਰਿਪੋਰਟਰ ਨਾਲ ਫੋਟੋ ਹੋ ਗਈ।
ਆ ਵੀਰੇ, ਰਿਪੋਰਟਰ ਨਾਲ ਮੇਰੀ ਫੋਟੋ ਕਰ ਇੱਧਰ।
ਤੂੰ ਉਧਰ ਮਾਨ ਸਾਹਿਬ ਉਧਰ
ਮਾਨ ਸਾਹਿਬ,
ਦਿਖਾ ਦਿਖਾ ਮੈਨੂੰ ਵੇਖ ਨੂੰ।
ਵੇਖ, ਵੀਡੀਓ ਬਣਦੀ ਪਈ ਤੂੰ।
ਮਾਨ ਸਾਹਿਬ ਬੁਲਾਉਂਦੇ ਹੀ ਨਹੀਂ, ਮਾਨ ਸਾਹਿਬ ਬੁਲਾਉਂਦੇ ਹੀ ਨਹੀਂ।
ਮੇਰੀ ਗੱਲ ਸੁਣ ਹੁਣ, ਪੰਜਾਬੀ ਵਾਲੀ ਦੇ ਤਿੰਨ ਟੈਸਟ ਆ, ਅੱਜ ਨਹੀਂ ਜਾਣਾ।
ਕਿਵੇਂ ਆ?
ਕੋਈ ਨਹੀਂ, ਟੈਸਟ ਅਸੀਂ ਸਾਰੇ ਕਲੀਅਰ ਕਰ ਦੇਣੇ, ਤੂੰ ਵੇਖੀ ਜਾ।
ਕੋਈ ਕਰ ਲਾਂਗੇ ਟੈਸਟ
ਮਾਨ ਸਾਹਿਬ ਕਿਵੇਂ ਫਿਰ ਤੁਹਾਡਾ ਆਪਦਾ ਰਿਵਿਊ ਦਿਓ ਤਾਂ, ਕਿਵੇਂ ਲੱਗਾ ਕਾਲਜ ਤੁਹਾਨੂੰ?
ਕਾਲਜ।
ਲਓ ਵੀ ਕਹਿੰਦੇ ਕਲਾਸ 'ਚ ਆ ਗਏ ਬੰਦੇ ਸਾਡੇ ਸਾਰੇ ਕਲਾਸ 'ਚ ਆ। ਵੇਲੋ ਆ ਕੀ ਵੇਖੀ ਜਾਂਦਾ ਓਏ ਤੂੰ, ਇੰਸਟਾਗ੍ਰਾਮ ਖੋਲੀ ਬੈਠਾ ਕਲਾਸ 'ਚ।
ਕਰਨ ਔਜਲਾ, ਕਰਨ ਔਜਲਿਆ, ਕਰਨ ਔਜਲਾ ਬੰਦਾ ਤੂੰ ਠੀਕ ਆ।
ਪੜ੍ਹਨਾ ਪੜ੍ਹਨਾ ਨਹੀਂ ਹੁੰਦਾ ਤੂੰ ਕਰਨ ਆ ਬੰਦਾ ਤਾਂ ਠੀਕ ਆ ਮੈਂ।
ਰਣਧੀਰ ਮਾਨ ਦਾ ਡਾਇਲੋਗ ਸੁਣਿਆ?
ਹਾਂ ਆ ਵੀ
ਕਰਨ ਔਜਲਾ ਬੰਦਾ ਤੂੰ ਠੀਕ ਆ ਪਰ
ਪਰ ਪਰ ਮਿੱਤਰੋ ਕਹਿੰਦੇ ਚਾਹ ਨਾਲ ਸਮੋਸੇ ਆ ਗਏ ਆ। ਹਾਂ ਵੀ ਚਾਹ ਨਾਲ ਸਮੋਸੇ ਚੱਲਣਗੇ?
ਚੱਲਣਗੇ, ਭੱਜਣਗੇ।
ਬੀਖੂ ਆਉਂਦਾ ਕਿ ਨਹੀਂ?
ਸਾਰਾ ਪਿੰਡ ਸਾਡਾ ਐਡਾ ਗਰੁੱਪ 'ਚ ਵੇਖ।
ਲਓ ਵੀ ਲੈ ਵੀ ਭਾਜੀ ਹੁਣੇ ਸਮੋਸਿਆਂ ਨੂੰ ਲੱਤਨੇ ਆਉਂਦੇ, ਦੋ ਦੋ ਸਮੋਸੇ, ਤੁਹਾਡੀ ਭਲੀ ਹੋ ਜੇ।
ਗਿਆ ਚਾਲੀ ਤੇ ਲੱਗਣੇ ਆ। ਉਹ ਕੋਈ ਨਹੀਂ, ਅੱਜ ਮੇਰੇ ਭੁੱਖ ਲੱਗੀ ਹੈ। ਓਏ ਅੱਜ ਭੁੱਖ ਲੱਗੀ, ਅੱਜ ਮੈਂ ਰੋਟੀ ਨਹੀਂ ਖਾ ਗਿਆ। ਅੱਜ ਮੈਂ ਰੋਟੀ ਨਹੀਂ ਖਾ ਗਿਆ।
ਓਏ ਸਮੋਸੇ ਦੇ ਦੇਣਾ।
ਹਾਂ ਸਮੋਸੇ ਤੇ ਨਾ ਬਹਿ ਜੀ
ਅੱਗੇ ਸਾਲਾ ਰੋਟੀ ਲੈਣਾ ਨਾ
ਅੱਜ ਮੈਂ ਖਾ ਗਿਆ, ਭੁੱਖ ਨਹੀਂ ਲੱਗੀ।
ਸੁਣੇ, ਸਮੋਸਾ ਚੱਕ ਲਾ।
ਤੇ ਦੋ ਹੀ ਗੱਲਾਂ ਕੀਤੀ ਤੂੰ।
ਕਿਵੇਂ ਫਿਰ ਗੱਲਬਾਤ ਸੁਣਾ ਕੋਈ
ਵਧੀਆ।
ਵਧੀਆ।
ਮੈਂ ਤਾਂ ਫੜਨਾ
ਲੈ ਵੀ ਲਾਇਬ੍ਰੇਰੀ ਚੱਲੇ ਪੜਨ, ਤੇਰੀ ਭਲੀ ਹੋ ਜੇ।
ਹਾਂਜੀ ਭਾਜੀ, ਪੜ੍ਹ ਲਈਏ।
ਜਸਵਿੰਦਰ
ਹੈਲੋ ਕਾਲੇਮਾਨ।
ਲਓ ਵੀ ਮਿੱਤਰੋ ਕਹਿੰਦੇ ਕਿਹੜੀ ਕਿਤਾਬ ਪੜ੍ਹਨੀ ਦਿਖਾਈ? ਮਹਾਰਾਜਾ ਰਣਜੀਤ ਸਿੰਘ ਦੇ। ਸਾਡੇ ਸਰਦਾਰ ਸਾਹਿਬ ਆ ਗਏ ਨੇ, ਅਸੀਂ ਵੀ ਕਿਤਾਬ ਪੜ੍ਹਨ। ਸਾਲੇ ਮੈਂ ਹਿੰਦੀ ਨਹੀਂ ਪੜ੍ਹਨੀ, ਇਹ ਲਾਇਬ੍ਰੇਰੀ 'ਚ ਪੜ੍ਹਨਾ ਇਹ।
ਗਿਆ ਜੋਬਨ।
ਉਹ ਨਹੀਂ ਡਿੱਗਿਆ, ਤੂੰ ਗਾਂਹ ਹੋ ਉਹ ਬਹਿ ਤਾਂ ਲੈਣ ਦੇ।
ਉਹ ਚੱਕ ਲੋ ਭੈਣ ਜਦੋਂ ਸੱਚੀ ਨਾ ਡਿੱਗੇ।
ਉੱਤਰੋਂ ਕਹਿੰਦੇ ਕਾਲਜ ਤੋਂ ਹੋ ਗਈ ਛੁੱਟੀ, ਸਾਨੂੰ ਪ੍ਰੀਤ ਬਾਈ ਹੁਣੀ ਲੈਣ ਆ ਗਏ, ਨਾਲ ਭੱਟੀ ਭਾਜੀ ਆ ਗਏ ਸਾਡੇ। ਤੇ ਹੋ ਗਈ ਛੁੱਟੀ ਤੇ ਕਾਲਜ ਦਾ ਦਿਨ ਵਧੀਆ ਆ ਜਾਂਦਾ ਝੋਟਾ ਮੇਰੇ ਵੀਰੋ। ਤੇ ਆ ਪ੍ਰੀਤ ਹੁਣੀ ਲੈਣ ਆ ਗਏ, ਹੁਣ ਅਸੀਂ ਚੱਲੇ ਖਾਣ ਪੀਣ। ਤੇ ਵੇਖੋ ਮਿਲਦੇ ਆ ਤੁਹਾਨੂੰ, ਆ ਜਾਓ ਫਿਰ।
ਕੱਪ ਚ ਪਾ ਕੇ ਲਾਉਣੇ ਆ।
ਵੈਦਰ ਵੀ ਘੈਂਟ ਅੱਜ, ਬੱਦਲ ਬਾਈ ਐਨ ਬੱਦਲੋ ਬੱਦਲੀ ਹੋਇਆ ਪਿਆ। ਫਿਰ ਕਹਿੰਦੇ ਹੰਗਰੀ ਪੁਆਇੰਟ ਵਾਲਿਆਂ ਦੇ ਆ ਗਏ ਆ।
ਠੀਕ ਆ ਜੀ, ਗੁੱਡ ਮਾਰਨਿੰਗ।
ਸਤਿ ਸ੍ਰੀ ਅਕਾਲ।
ਬੂਹਾ ਖੋਲੋ।
ਅੱਜ ਅੱਜ ਸਾਰੇ ਅੰਦਰ ਥੋੜੀ ਵਾੜਨਾ।
ਮੈਂ ਗਲਤੀ
ਹੰਗਰੀ ਪੁਆਇੰਟ ਵਾਲੇ ਆ ਗਏ ਆ, ਆ ਜਾਓ ਵੀ।
ਪੀਵੀ ਜ਼ੀਰੋ ਪੰਜ।
ਕੀ ਪੜਦਾ ਉਹ ਤੂੰ?
ਮੈਂ ਨਾ ਦੇਖਦਾ ਕੋਈ।
ਮੈਨੂੰ ਵੇਖ
ਕੀ ਖਾਣਾ ਵੀ ਮੁੰਡੇ? ਬਰਗਰ ਖਾਣੇ ਆ, ਸੈਂਡਵਿਚ ਖਾਣਾ, ਪੀਜ਼ਾ ਖਾਣਾ, ਕੀ ਖਾਣਾ?
ਦੇਖੋ ਕੀ ਮਕਾਓ, ਹਾਲੇ ਤਾਂ ਸਲਾਹ ਹੀ ਬਣਦੀ ਪਈ।
क्या हुआ? पहले बोलती नहीं थी, अब क्या हुआ?
नहीं, अब बोलने लगी है।
ਆਏ ਹਾਏ,
ਜੱਸੂ ਜੱਸੂ। ਕਿਹੜਾ ਪਿੰਡ ਆ?
ਸਾਲੇ ਨਾ ਹੋਣ ਤਾਂ।
ਆਹੀ ਆ।
ਧਰਮਕੋਟ ਹੀ ਆ।
ਹਾਂਜੀ ਭਾਜੀ।
ਹਾਂਜੀ ਭਾਜੀ, ਇਹ ਤੈਨੂੰ ਪਤਾ ਬਲੌਗਰ ਆ।
ਆ ਜਾਇਆ ਕਰੋ, ਗੇੜਾ ਗੂੜਾ ਮਾਰ ਲਿਆ ਕਰੋ।
ਗੇੜਾ ਬਸ ਆਵੇ ਤੇਰੇ ਕੋਲੇ ਹੀ ਆ।
ਹਾਂ, ਨੈਟੀ ਆਈ। ਇਹ ਨੈਟੀ ਇੱਥੇ ਨੇ ਘਰੋਂ ਗਾਲਾਂ ਪੈਂਦੀਆਂ, ਕਹਿੰਦੇ ਸ਼ਹਿਰ ਕੀ ਰੱਖਿਆ ਸਾਡਾ।
ਆਹ।